ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਸੇ ਕਸੂਤੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਪਿਛਲੇ ਦਿਨੀਂ ਵਾਹ ਵਾਹੀ ਹੋਈ, ਜਦੋਂ ਹੜ੍ਹ ਪੀੜਤ ਲੋਕਾਂ ਦੇ ਘਰ ਘਰ ਉਹ ਪਹੁੰਚੇ, ਪਿੰਡਾਂ 'ਚ ਜਾ ਕੇ ਉਹਨਾਂ ਨੇ ਮਿਲਾਪ ਕੀਤੇ, ਪਿੰਡਾਂ 'ਚ ਜਾ ਕੇ ਉਹਨਾਂ ਨੇ ਮਦਦ ਕਰਨ ਦੀ ਗੱਲ ਕੀਤੀ, ਪਿੰਡਾਂ 'ਚ ਜਾ ਕੇ ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਨੂੰ ਲੱਖਾਂ ਰੁਪਈਏ ਦਿਆਂਗਾ, ਲੋਕਾਂ ਨੂੰ ਮੈਂ ਬੀਜ ਦਿਆਂਗਾ, ਲੋਕਾਂ ਨੂੰ ਮੈਂ ਉਹ ਹਰ ਇੱਕ ਸਹੂਲਤ ਦਿਆਂਗਾ ਜਿਸ ਦੀ ਲੋਕਾਂ ਨੂੰ ਜ਼ਰੂਰਤ ਹੈ। ਲੋਕਾਂ ਵੱਲੋਂ ਵੀ ਬੜੀ ਵਾਹ ਵਾਹ ਖੱਟੀ ਗਈ। ਲੋਕਾਂ ਨੇ ਕਿਹਾ ਕਿ ਜਿੱਦਾਂ ਪ੍ਰਕਾਸ਼ ਸਿੰਘ ਬਾਦਲ ਦੇ ਦਿਨ ਯਾਦ ਕਰਦੇ ਉਹ ਸਾਹਮਣੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਸਾਡੇ ਨਾਲ ਜਿਹੜੇ ਨੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਕਰਦੇ ਹੁੰਦੇ ਸੀ, ਤਾਂ ਉਹਨਾਂ ਦੇ ਜਿਹੜੇ ਨੇ ਪੁੱਤਰ ਵੀ ਸਾਡੀ ਮਦਦ ਦੇ ਵਿੱਚ ਅੱਗੇ ਆ ਰਹੇ ਨੇ। ਸੋਸ਼ਲ ਮੀਡੀਆ ਤੇ ਬੜੀਆਂ ਚਰਚਾਵਾਂ ਚੱਲੀਆਂ, ਵੱਖੋ ਵੱਖ ਚੈਨਲਾਂ ਤੇ ਲੋਕਾਂ ਵੱਲੋਂ ਕਿਹਾ ਗਿਆ ਕਿ ਇਸ ਵਾਰ ਜਿਹੜਾ ਹੈ ਆਉਣ ਵਾਲਾ ਟਾਈਮ ਬਾਦਲ ਸਰਕਾਰ ਦਾ ਹੋਵੇਗਾ ਤੇ ਕਾਫੀ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਗੱਲਾਂ ਸੁਣੀਆਂ ਗਈਆਂ, ਜਿੱਥੇ ਫਾਜ਼ਿਲਕਾ ਦੇ ਕਈ ਪਿੰਡਾਂ ਤੋਂ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨਿੱਤ ਹੀ ਉੱਥੇ ਪਹੁੰਚਦੇ ਰਹੇ। ਸੌਰੀ, ਵੱਡੇ ਐਲਾਨ ਕੀਤੇ ਗਏ, ਜਿਹਦੇ ਚੱਲਦਿਆਂ ਕਾਫੀ ਲੋਕ ਖੁਸ਼ ਵੀ ਹੋਏ। ਲੋਕਾਂ ਵੱਲੋਂ ਕਿਹਾ ਗਿਆ ਕਿ ਸ਼ਾਇਦ ਸਾਡਾ ਮਸੀਹਾ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਹੀ ਹੈ। ਲੇਕਿਨ ਉਹਦੇ ਚੱਲਦਿਆਂ ਹੁਣ ਇੱਕ ਵੱਡੇ ਰਾਜ਼ ਖੁੱਲ੍ਹ ਗਏ ਨੇ ਸੁਖਬੀਰ ਸਿੰਘ ਬਾਦਲ ਦੇ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਇਹ ਵੀ ਰਾਜ਼ ਖੁੱਲ੍ਹਦਾ ਪਿਛਲੇ ਦਿਨੀਂ ਸਾਹਮਣੇ ਆਇਆ, ਜਿੱਥੇ ਇੱਕ ਉਹਨਾਂ ਦਾ ਆਪਣਾ ਹੀ ਜਿਹੜਾ ਸੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਵੀਡੀਓ, ਜਿਹਨੂੰ ਉਹ ਪੈਸੇ ਦਿੰਦੇ ਸੀ, ਤਾਂ ਲੋਕਾਂ ਵੱਲੋਂ ਕਿਹਾ ਗਿਆ ਕਿ ਇਹ ਉਹਨਾਂ ਦੀ ਮਦਦ ਹੀ ਕਰ ਰਹੇ ਨੇ ਜਿਹੜੇ ਇਹਨਾਂ ਦੇ ਆਪਦੇ ਆਗੂ ਨੇ, ਆਪਦੇ ਜਿਹੜੇ ਇਹਨਾਂ ਦੇ ਜਿਹੜੇ ਪਾਰਟੀ ਦੇ ਮੈਂਬਰ ਨੇ। ਤੇ ਦੂਸਰੇ ਪਾਸੇ ਵੱਡੇ ਰਾਜ਼ ਖੋਲ੍ਹ ਕੇ ਰੱਖ ਦਿੱਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਜਿਹੜੇ ਬਣੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ। ਉਹਨਾਂ ਨੇ ਕਿਹਾ ਕਿ ਜਿਹੜਾ ਪੈਸਾ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਇਆ ਜਾ ਰਿਹਾ ਹੈ, ਕਿ ਲੋਕਾਂ ਨੇ ਗੌਰ ਕੀਤਾ ਹੈ ਕਿ ਪੈਸਾ ਕਿੱਥੋਂ ਆ ਰਿਹਾ ਹੈ? ਇਹ ਪੈਸਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਕਮੇਟੀ ਪ੍ਰਬੰਧਕ ਦਾ ਹੈ। ਉਹਨਾਂ ਨੇ ਕਿਹਾ ਕਿ ਅਸੀਂ ਇਹ ਨਹੀਂ ਕਹਿੰਦੇ ਕਿ ਇਹ ਪੈਸਾ ਨਹੀਂ ਲਾਉਣਾ ਚਾਹੀਦਾ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਸੱਤਾ ਦੇ ਵਿੱਚ ਸੀ, ਇੰਨੇ ਪੈਟਰੋਲ ਪੰਪ ਬਣਾਏ, ਇੰਨੀਆਂ ਜਾਇਦਾਦਾਂ ਬਣਾਈਆਂ, ਕਰੋੜਾਂ ਦੇ ਵਿਲੇ ਖਰੀਦੇ, ਕਰੋੜਾਂ ਦੇ ਹੋਟਲ ਖਰੀਦੇ, ਲੇਕਿਨ ਇਹ ਜਿਹੜਾ ਪੈਸਾ ਹੈ, ਇਹ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ। ਤਾਂ ਕਿਉਂ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਇਹ ਕਿਉਂ ਨਹੀਂ ਦੱਸ ਰਹੇ? ਕਿਉਂਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਅਸਲ ਵਿੱਚ ਇਹ ਪੈਸਾ ਕਿੱਥੋਂ ਆ ਰਿਹਾ ਹੈ, ਕੀ ਇਹ ਆਪਦੀ ਜੇਬ ਵਿੱਚੋਂ ਲਗਾ ਰਹੇ ਨੇ? ਵਾਹ ਵਾਹ ਖੱਟਣੀ ਤਾਂ ਬਹੁਤ ਸੌਖੀ ਹੈ, ਤਾਂ ਲੇਕਿਨ ਉਹਨਾਂ ਨੇ ਕਿਹਾ ਕਿ ਇਹ ਵਾਹ ਵਾਹ ਦੇ ਪਿੱਛੇ ਜਿਹੜਾ ਹੈ ਕਿਹਦਾ ਹੱਥ ਹੈ? ਇਹ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿੱਥੋਂ ਪੈਸਾ ਲਗਾਇਆ ਜਾ ਰਿਹਾ ਹੈ, ਜਿੱਥੋਂ ਪੈਸਾ ਜਿਹੜਾ ਹੈ ਕੱਢ ਕੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਗਿਆਨੀ ਹਰਪ੍ਰੀਤ ਜੀ ਨੇ ਕਿਹਾ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਬਹੁਤ ਵਧੀਆ ਗੱਲ ਹੈ, ਕਿਉਂਕਿ ਲੋਕੀ ਇਸ ਟਾਈਮ ਬੜੇ ਹੀ ਜ਼ਿਆਦਾ ਮਾੜੇ ਹਾਲਾਤਾਂ ਵਿੱਚੋਂ ਲੰਘ ਰਹੇ ਨੇ। ਲੇਕਿਨ ਵਾਹ ਵਾਹੀ ਖੱਟਣ ਦਾ ਤਰੀਕਾ ਹੁੰਦਾ ਹੈ, ਵਾਹ ਵਾਹੀ ਖੱਟੀ ਜਾਂਦੀ ਹੈ ਆਪਦੇ ਸਿਰ ਤੇ, ਨਾ ਕਿ ਕਿਤੋਂ ਪੈਸਾ ਕੱਢ ਕੇ। ਤੇ ਦੂਸਰੇ ਪਾਸੇ ਇੱਕ ਹੋਰ ਵੱਡਾ ਰਾਜ਼ ਖੋਲ੍ਹ ਕੇ ਰੱਖ ਦਿੱਤਾ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਨੇ ਸੱਤਾ ਦੇ ਵਿੱਚ ਜਿਨ੍ਹਾਂ ਦੀ ਪਾਰਟੀ ਹੈ, ਸੂਬੇ ਦੇ ਨੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਕਿਹਾ ਕਿ ਅਸੀਂ ਹੁਣ ਜਿਹੜੀ ਬੀਜਾਂ ਦੇਣ ਦੀ ਗੱਲ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੇ ਕਿ ਮੈਂ ਜਿਹੜਾ ਹੈ 1 ਲੱਖ ਬੀਜ ਦਿਆਂਗਾ, ਅਸੀਂ ਉਹ ਬੀਜਾਂ ਦੀ ਜਿਹੜੀ ਹੈ ਕਾਰਵਾਈ ਕਰਾਂਗੇ, ਅਸੀਂ ਚੈੱਕ ਕਰਾਂਗੇ ਕਿ ਇਹ ਜਦੋਂ ਇਹਨਾਂ ਦੀ ਆਪਦੀ ਸੱਤਾ 'ਚ ਪਾਰਟੀ ਸੀ, ਉਦੋਂ ਬੀਜਾਂ ਦੀ ਜਿਹੜੀ ਹੈ ਕਾਫੀ ਉਹਦੇ ਉੱਤੇ ਘਪਲਾ ਵੀ ਨਜ਼ਰ ਆਇਆ, ਜਿਹਦੇ ਵਿੱਚ ਤੋਤਾ ਸਿੰਘ ਦਾ ਵੀ ਨਾਮ ਆ ਰਿਹਾ ਸੀ। ਅਸੀਂ ਉਹਦੀ ਟੈਸਟਿੰਗ ਕਰਾਵਾਂਗੇ ਕਿ ਅਸਲ ਵਿੱਚ ਬੀਜ ਕਿੱਥੋਂ ਦਿੱਤੇ ਜਾ ਰਹੇ ਨੇ। ਤਾਂ ਕਾਫੀ ਜ਼ਿਆਦਾ ਜਿੱਥੇ ਸੁਖਬੀਰ ਸਿੰਘ ਬਾਦਲ ਦਾ ਹਜੇ ਤੱਕ ਇਹਨਾਂ ਗੱਲਾਂ ਤੇ ਕੋਈ ਵੀ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਸੁਖਬੀਰ ਸਿੰਘ ਬਾਦਲ ਚੁੱਪ ਬੈਠੇ ਹੋਏ ਨੇ, ਕਿਸੇ ਵੀ ਤਰੀਕੇ ਉਹਨਾਂ ਨੇ ਕੋਈ ਵੀ ਆਪਦੀ ਸਪਸ਼ਟੀਕਰਨ ਨਹੀਂ ਦਿੱਤਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਕਾਫੀ ਵੱਡੇ ਰਾਜ਼ ਖੁੱਲ੍ਹ ਗਏ ਨੇ ਸੁਖਬੀਰ ਸਿੰਘ ਬਾਦਲ ਬਾਰੇ। ਲੋਕਾਂ ਵੱਲੋਂ ਜਿਹੜੇ ਗੱਲਾਂ ਕੀਤੀਆਂ ਜਾ ਰਹੀਆਂ ਸੀ, ਜਿਹੜੇ ਆਪਦੇ ਨੰਬਰ ਬਣਾਏ ਜਾ ਰਹੇ ਸੀ, ਕਿਤੇ ਨਾ ਕਿਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤੇ ਦੂਸਰੇ ਪਾਸੇ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਾਫੀ ਰਾਜ਼ ਖੋਲ੍ਹ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਵਾਹ ਵਾਹੀ ਖੱਟਣ ਦਾ ਮਤਲਬ ਹੁੰਦਾ ਹੈ ਆਪਦੇ ਸਿਰ ਤੇ, ਲੇਕਿਨ ਤੁਸੀਂ ਜਿਸ ਤਰ੍ਹਾਂ ਪੈਸਿਆਂ ਦੀ ਮਦਦ ਕਰ ਰਹੇ ਹੋ, ਅਸੀਂ ਕਹਿੰਦੇ ਹਾਂ ਕਰੋ, ਲੇਕਿਨ ਆਪਦੇ ਸਿਰ ਤੇ ਕਰੋ, ਨਾ ਕਿ ਉਹੀ ਕੰਮ ਕਰੋ ਜਿਹੜਾ ਤੁਸੀਂ ਸੱਤਾ ਦੇ ਵਿੱਚ ਰਹਿ ਕੇ ਵੀ ਕਰਦੇ ਰਹੇ ਹੋ ਤੇ ਹੁਣ ਵੀ ਤੁਸੀਂ ਉਹੀ ਕੰਮ ਕਰ ਰਹੇ ਹੋ। ਤਾਂ ਇਸ ਟਾਈਮ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਫਸਦੇ ਨਜ਼ਰ ਆ ਰਹੇ ਨੇ।